ਜਿੱਥੇ ਅੱਜ ਇਹ ਸੰਗਠਨ ਸ਼੍ਰੀ ਜਨ ਅਭਿਆਨ ਇਹ 올 ਇੰਡੀਆ ਭਾਰਤ ਸਾਡੇ ਭਦਰਾਂ ਦੇ ਕਰੇ ਸਾਹਿਬ ਤੇ ਰੋਣ ગાંધી ਜੀ ਦਾ ਇਹ ਕਿ ਕਾਂਗਰਸ ਜਿਹੜੀ ਪਿਛਲੇ ਦਿਨਾਂ ਵਿੱਚ ਕਮਜ਼ੋਰ ਹੋਈ ਹੈ ਕਾਂਗਰਸ ਦੀ ਸੋਚ ਕਮਜ਼ੋਰ ਨਹੀਂ ਹੋਈ ਕਾਂਗਰਸ ਦਾ ਕਾਰਜਕਰਤਾ ਅੱਲੜੇ ਜਿਹੜਾ ਬੂਥ ਲੈਵਲ ਤੇ ਉਹਨੂੰ ਮਜ਼ਬੂਤ ਕਰਨ ਦੀ ਲੋੜ ਹੈ ਅੱਗੇ ਤਾਂ ਸੁਸਤ ਪੈ ਗਏ ਹੁਣ ਸਾਡਾ ਉਸ ਕਿਸਮ ਦੀ ਜਮਾਤ ਦੇ ਨਾਲ ਇਸ ਟਾਈਮ ਲੜਾਈ ਹੈ ਕਿਹੜੀ ਜਮਾਤ ਦੇਸ਼ ਦੇ ਵਿੱਚ ਫੰਡ ਪਾਣਾ ਚਾਹਦੀ ਹੈ ਘੱਟ ਗਿਣਤੀਆਂ ਦੇ ਖਿਲਾਫ ਹੈ ਪਿਛੜੀਆਂ ਸ਼੍ਰੇਣੀਆਂ ਦੇ ਖਿਲਾਫ ਹੈ ਦਲਤ ਵਰਗ ਦੇ ਖਿਲਾਫ ਹੈ ਇਹਨਾਂ ਦਾ ਕਨਸਟਿਟਿਊਸ਼ਨ ਸਾਡੇ ਕਨਸਟਿਟਿਊਸ਼ਨ ਦੇ ਵਿੱਚ ਵਿਸ਼ਵਾਸ ਹੈ ਜੀ ਵੋਟਾਂ ਦੀ ਚੋਣੀ ਵਿੱਚ ਵੱਡੇ ਬਿਆਨ ਤੋਂ ਬਾਅਦ ਇਹਨਾਂ ਨੇ ਬੇਸਿਕਲੀ ਅੱਜ ਜਿਹੜੀ ਤਾਕਤ ਆਏ ਨੇ ਇਹ ਚੋਰੀ ਨਾਲ ਆਏ ਜੇ ਅਸੀਂ ਆਪਣਾ ਸੰਗਠਨ ਮਜ਼ਬੂਤ ਨਹੀਂ ਕਰਾਂਗੇ ਤੇ ਸਾਡੀ ਗੱਲ ਨਹੀਂ ਬਣੀ ਸਾਰਿਆਂ ਨੂੰ ਪਹਿਲੇ ਤੇ 140 ਸਾਲ ਪੁਰਾਣੀ ਜਮਾਤ ਜਿਹਨੇ ਦੇਸ਼ ਆਜ਼ਾਦ ਕਰਾਇਆ ਜਿੰਨੇ ਇਸ ਟਾਈਮ ਦੇ ਨੌਜਵਾਨ ਨੇ ਉਹਨਾਂ ਨੂੰ ਜਨਾਚਰ ਕਾਂਗਰਸ ਦਾ ਇਤਿਹਾਸ ਨਹੀਂ ਪਤਾ ਭਾਜਪਾ ਦਾ ਕੋਈ ਇੱਕ ਵੀ ਬੰਦਾ ਇਹੋ ਜਿਹਾ ਨਹੀਂ ਸੀ ਜਿਹੜਾ ਦੇਸ਼ ਦੀ ਲੜਾਈ ਦੇ ਵਿੱਚ ਸ਼ਾਮਲ ਹੋਇਆ ਆਰਐਸਐਸ ਦਾ ਕੋਈ ਰੇਅਰੈਸਟ ਆਫ ਰੇਅਰ ਬੰਦਾ ਹੋਏਗਾ ਜਿਹੜਾ ਦੇਸ਼ ਦੀ ਆਜ਼ਾਦੀ ਦੇ ਵਿੱਚ ਜਿਨੇ ਕੋਈ ਨਮਾਇਆ ਰੋਲ ਕਾਂਗਰਸ ਦੇ ਲੱਖਾਂ ਕਾਰਕਟਰਤਾ ਜੇਲਾ ਵਿੱਚ ਗਏ ਕਾਲ ਕੂਠੀਆਂ ਤੇ ਰਹੇ ਕੁਰਬਾਨੀਆਂ ਦਿੱਤੀਆਂ ਗੋਲੀਆਂ ਦਾ ਸ਼ਿਕਾਰ ਹੋਏ ਲਾਠੀਆਂ ਦਾ ਸ਼ਿਕਾਰ ਹੋ ਤੇ ਫਿਰ ਦੇਸ਼ ਆਜ਼ਾਦ ਹੋਇਆ ਇਸ ਆਜ਼ਾਦੀ ਨੂੰ ਬਰਕਰਾਰ ਰੱਖਣ ਵਾਸਤੇ ਕਾਂਗਰਸ ਦੀ ਟੌਪ ਲੀਡਰਸ਼ਿਪ ਨੇ ਆਪਣੀਆਂ ਹੂਟੀਆਂ ਤੇ ਆਪਣੀਆਂ ਖੁਰਬਾ ਜਿਹਾ ਜਿੱਤਾ ਚ ਰਸੀ ਸਾਰੇ ਨਾਲੋਂ ਪਹਿਲੇ ਆਪਣੇ ਸੰਗਠਨ ਦੇ ਵਿੱਚ ਬੂਥ ਲੈਵਲ ਤੱਕ ਆਪਣੀ ਗੱਲ ਰੱਖੀਏ ਆਪਣੇ ਕਾਰਜਕਰਤਾ ਨੂੰ ਪਹਿਲੇ ਆਪਣੀ ਬੈਕਗ੍ਰਾਉਂਡ ਤੇ ਪਤਾ ਹੋਵੇ ਜੇ ਅਸੀਂ ਪੰਜਾਬੀਆਂ ਸਾਨੂੰ ਪੰਜਾਬ ਦਾ ਇਤਿਹਾਸ ਨਹੀਂ ਪਤਾ ਜੇ ਅਸੀਂ ਸਿੱਖਾਂ ਤੇ ਸਾਨੂੰ ਆਪਣੀ ਸਿੱਖੀ ਜ਼ਿੰਮਦਾਦਾਰੀ ਨਹੀਂ ਪਤਾ ਤੇ ਲੋਕਾਂ ਨੂੰ ਅਸੀਂ ਨਾਲ ਕਿਸੇ ਨਾਲ ਲਾਵਾਂਗੇ ਜੋ ਇਸ ਗੱਲ ਕਰਨ ਪਹਿਲੇ ਬੂਥ ਲੈਵਲ ਤੱਕ ਕਮੇਟੀਆਂ ਜਾਣ ਕੇ ਜੀ ਆਪਣੀ ਡਾਇਓਲੋਜੀ ਨਾਲ ਜੋੜਨ ਗਿਆ ਫਿਰ ਇੱਕ ਇੱਕ ਕਰਦੇ ਸੀ ਕੰਮ ਕਰਾਂ ਜਿਹੜੇ ਪੱਕੇ ਸਾਡੇ ਨਾਲ ਨੇ ਜਿਹੜੇ ਸਾਡੇ ਨਾਲ ਨਹੀਂ ਨੇ ਕਿਸ ਤਰ੍ਹਾਂ ਜਿਹੜੇ ਨਾਲ ਨਹੀਂ ਉਹਨਾਂ ਨੂੰ ਕਿਸ ਤਰ੍ਹਾਂ ਨਾਲ ਲੈ ਕੇ ਆਈ ਦੋ ਅੰਦਰ ਟਾਈਮ ਦੇ ਵਿੱਚ 2027 ਦੇ ਵਿੱਚ ਇਹ ਸੰਗਠਨ ਨਹੀਂ ਸਾਡੀ ਸਰਕਾਰ ਬਣੇ ਇੱਕ ਵਾਰ ਸਰਕਾਰ ਆ ਗਈ ਫਿਰ ਅਸੀਂ ਆਪਣੇ ਇਹੀ ਬਲੋਕਾਂ ਆਪਣੇ ਬੂਥ ਦੇ ਵਰਕਰਸ ਨੂੰ ਬੂਥ ਦੇ ਚਾਰजेस ਨੂੰ ਆਪਣੇ ਬਲੋਕਾਂ ਦੇ ਪ੍ਰਧਾਨਾਂ ਨੂੰ ਆਪਣੇ ਜ਼ਿਲ੍ਹੇ ਦੇ ਪ੍ਰਧਾਨਾਂ ਨੂੰ ਮੈਕਸਿਮਮ ਜਿਹੜੀ ਸਾਡੀ ਤਾਕਤ ਹੋਏਗੀ ਸਰਕਾਰ ਦੀ ਉਹ ਅਸੀਂ ਇਹਨਾਂ ਨੂੰ ਦਵਾ ਜੀ ਜਿਸ ਤਰ੍ਹਾਂ ਆਪਾਂ ਫਸਲ ਬੀਜਨੇ ਆ ਫੇਰ ਅਸੀਂ ਪਹਿਲਾ ਛੱਟਾ ਯੂਰੀਆ ਦਾ ਪਾਈਦਾ ਫੇਰ ਦੂਜਾ ਛੱਟਾ ਪਾਈ ਫੇਰ ਪਾਣੀ ਲਾਈਦਾ ਸੋ ਐਸਾ ਹੀ ਸਾਨੂੰ ਆਪਣੇ ਸੰਗਠਨ ਨੂੰ ਤਾਂ ਕਿਆਦਾ ਤੌਰ ਮਜ਼ਬੂਤ ਕਰਨਾ ਪੈਗਾ ਪਿਛਲੀਆਂ ਸਰਕਾਰਾਂ ਦੇ ਵਿੱਚ ਸੰਗਠਨ ਵੱਲ ਧਿਆਨ ਨਾ ਦੇਣ ਕਰ ਅੱਜ ਅਸੀਂ ਇਸ ਸਥਿਤੀ ਦੇ ਵਿੱਚ ਟੀ ਸਰਕਾਰ ਤੇ ਆਮਦੀ ਸਰਕਾਰ ਪਹਿਲੇ ਚਾਹਦੇ ਸੀ ਰਾਹੁਲ ਗਾਂਧੀ ਆਣਾ ਹੀ ਨਹੀਂ ਚਾਹੀਦਾ ਜੀ ਫੇਰ ਉਹਨਾਂ ਦੀ ਕੋਸ਼ਿਸ਼ ਸੀ ਕਿ ਸਿਕਿਉਰਿਟੀ ਦਾ ਸਵਾਲ ਉਠਾ ਕੇ ਅਸੀਂ ਰੋਕੀ ਉਹ ਰੋਕ ਨਹੀਂ ਸਕੇ ਮੈਂ ਤੇ ਸਵੇਰ ਤੋਂ ਉਹਨਾਂ ਦੇ ਨਾਲ ਉਹਨਾਂ ਦੀ ਖੜੀਵਤ ਸੀ ਉਦੋਂ ਦਾ ਹੀ ਗਵਰਨਮੈਂਟ ਆਫ ਇੰਡੀਆ ਦਾ ਪੂਰਾ ਜ਼ੋਰ ਲੱਗ ਰਿਹਾ ਸੀ ਕਿ ਇਹਨਾਂ ਦੀ ਹੈ ਜਿਹੜੀ ਵਿਜ਼ਿਟ ਐ ਨੂੰ ਕੈਨਸਲ ਕਰਾ ਜੀ ਉਹ ਨਹੀਂ ਮੰਨੇ ਫਿਰ ਅਖੀਰ ਜਦੋਂ ਅਸੀਂ ਇੱਥੇ ਦਿਨਾਂਗਰ ਹਲਕੇ ਉਹਨਾਂ ਦੇ ਉਸ ਕੋਤੇ ਪਹੁੰਚਿਆ ਉਹ ਕਿ ਉਹ ਕੋਤਨਾ ਹੈ ਮਕੋੜਾ ਜੀ ਮਕੋੜੇ ਵਾਲੀ ਜਗ੍ਹਾ ਤੇ ਪਹੁੰਚੇ ਉੱਥੇ ਫਿਰ ਲੋਕਲ ਪੁਲਿਸ ਨੇ ਕਿਹਾ ਸੀ ਕਿ ਜਿਹੜਾ ਸਾਹਮਣੇ ਪਿੰਡ ਦੇ 3-4 ਜਿਹੜੇ ਬਿਲਕੁਲ ਬਾਰਡਰ ਦੇ ਨਾਲ ਨੇ ਅਸੀਂ ਤੁਹਾਨੂੰ ਸਿਕਿਉਰਿਟੀ ਪ੍ਰੋਵਾਈਡ ਨਹੀਂ ਕਰ ਸਕਦੇ ਕਿਉਂਕਿ ਉੱਥੇ ਬਿਲਕੁਲ ਹੀ 10 ਕਿਲੋਮੀਟਰ ਤੇ ਪਾਕਿਸਤਾਨ ਦੀ ਆਰਮੀ ਬੈਠੀ ਹੈ ਜੀ ਕੋਈ ਵੀ ਵਾਕਿਆ ਹੋ ਸਕਦਾ ਤੋ ਇਸ ਗੱਲ ਕਰ ਗਵਰਨਮੈਂਟ ਦੀਆਂ ਤੇ ਪੁਲਿਸ ਦੀਆਂ ਕੋਸ਼ਿਸ਼ਾਂ ਤੋਂ ਬਾਅਦ ਮਕੌੜਾ ਪੁੱਤੋ ਫੇਰ ਰੋਕੇ ਨਹੀਂ ਗਿਆ ਜਦੋਂ ਨਾ ਜ਼ਿੰਮੇਵਾਰੀ ਨਹੀਂ ਲਈ ਲੀਡਰ ਆਫ ਦੀ ਆਪੋਜੀਸ਼ਨ ਨੇ ਉਹਨਾਂ ਦੀ ਸਿਕਿਉਰਿਟੀ ਦੀ ਗੱਲ ਹੈ ਫਿਰ ਕਸ਼ਤੀਆਂ ਸਾਨੂੰ ਪ੍ਰੋਵਾਈਡ ਨਹੀਂ ਕੀਤੀਆਂ ਫਿਰ ਜਿਹੜੀਆਂ ਪ੍ਰਾਈਵੇਟ ਕਸ਼ਤੀਆਂ ਅਸੀਂ ਆਪ ਲਗਵਾਈਆਂ ਉਹ ਸਕਿਉਰਟੀ ਨੇ ਕਿਹਾ ਜੀ ਕਿ ਜੇ ਕੋਈ ਨਾ ਕੋਈ ਇਵੈਂਚੁਐਲਿਟੀ ਆ ਗਈ ਤੇ ਇਹਨਾਂ ਵਿੱਚੋਂ ਬਹੁਤ ਵੱਡੇ ਪੇਮਾਨੇ ਤੇ ਉਹ ਜਿਹੜਾ ਪਾਣੀ ਵਗ ਰਿਹਾ ਤੇ ਕੱਲ ਨੂੰ ਕੋਈ ਨਾ ਕੋਈ ਇਵੈਂਚੁਐਲਿਟੀ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਏ ਸੋ ਇਸ ਸੀਜ਼ਰੋਨਾਂ ਦੀ ਸਿਕਿਉਰਿਟੀ ਨੂੰ ਉਹਨਾਂ ਦੇ ਹਰ ਪੁਲਿਸ ਦੀ ਜਿਹੜੀ ਦਿੱਤੀ ਹੋਈ ਸਾਨੂੰ ਇੱਕ ਚੇਤਾਵਨੀ ਸੀ ਉਹਨੂੰ ਸਾਹਮਣੇ ਰੱਖਦੇ ਹੋਏ ਅਸੀਂ ਕਿਹਾ ਕਿ ਕਿਸੇ ਕਿਸਮ ਦੀ ਨਵੀਂ ਮਸਨੂਨੀ ਛੇੜਲੀ ਚਾਹੀਦੀ ਕੰਟਰੋਵਰਸੀ ਜਿਸ ਨਾਲ ਇਹ ਕਹਿਣ ਕਿ ਜਾਣਬੁੱਝ ਕੇ ਇਹ ਕੰਮ ਹੋਇਆ ਤੇ ਨਾ ਸਾਡੀ ਅਸੈਂਬਲੀ ਸੈਸ਼ਨ ਆ ਰਿਹਾ ਇਹ ਚੋਰਾਂ ਦੀ ਸਕਾਰ ਨੂੰ ਬਲੇ ਲੰਮੇ ਪਾਵਾਂਗੇ 250 ਕਰੋੜ ਰੁਪਇਆ ਸਾਰਾ ਖਾ ਕੇ ਪੰਜਾਬ ਜੁਬੋਤਾ ਨਾ 25000 ਕਰੋੜ ਦਾ ਨੁਕਸਾਨ ਇਹਨਾਂ ਨੇ 250 ਕਰੋੜ ਰੁਪਇਆ ਖਾਨ ਪਿੱਛੇ 25000 ਕਰੋੜ ਦਾ ਨੁਕਸਾਨ ਕਰ ਦਿੱਤਾ 5 ਲੱਖ ਏਕੜ ਤੋਂ ਵੱਧ ਫਸਲ ਪ੍ਰਭਾਵਿਤ ਹੋ ਗਈ ਸਾਢੇ 3 ਲੱਖ ਤੋਂ ਵੱਧ ਜਾਨਵਰ ਸਦਾ ਮਾਰੇ ਗਏ ਜ਼ਮੀਨਾਂ 'ਚ ਘਾਰ ਪੈ ਗਈ ਹੁਣ ਕਹਿੰਦੇ ਰੇਤ ਕਿਸਾਨ ਦੀ ਰੇਤ ਹੋਏਗੀ ਕਿਸਾਨ ਦੀ ਰੇਤ ਸੁਆ ਉਹਦੇ ਤੇ ਭਾੜੇ ਰੇਤ ਦੇ ਵਿਕਸ਼ਾ ਦੀ ਭੜ ਕੇ ਸਭ ਵਿਕਣੀ ਉਹਦੇ ਕੁਝ ਰੇਤ ਹੈ ਤੇ ਕੁਝ ਉਹਦੇ ਵਿੱਚ ਮਿੱਟੀ ਹੈ ਜੀ ਜੀ ਇਹਨੂੰ ਮੈਂ ਇਹਨੂੰ ਕਹੂੰਗਾ ਭਗਵੰਤੂ ਕਿ ਤੇ ਆ ਕੇ ਤੇ ਵੇਖ ਕਿਹੜੀ ਰੇਤ ਵੇਚਣੀ ਹੈ ਕਿਸਾਨ ਨੂੰ ਤੇ ਡਰੇ ਕਿ ਅਗਲੀ ਫਸਲ ਵੀ ਜਿਹੜੀ ਇਹ ਕਣਕ ਦੀ ਇਹ ਵੀ ਨਹੀਂ ਪੀਜੀ ਜਾਣੀ ਕਿਸੇ ਉਹ ਗਵਰਨਮੈਂਟ ਮਦਦ ਕਰੇ ਇਹਨੇ 20000 ਰੁਪਏ ਮੰਗਦੇ ਸੀ ਇਹ ਅਸੀਂ ਸਾਰੋਂ ਪਹਿਲੇ ਡਿਮਾਂਡ ਰੱਖੀ ਸੀ 50000 ਰੁਪਏ ਕਿਲੇ ਦਾ ਮੁਆਫਾ ਜੀ ਫਿਰ ਆਪਨੇ ਵੀ ਕਿਹਾ ਦੇਣਾ ਚਾਹੀਦਾ ਹੁਣ ਜਦੋਂ ਵਕਤ ਆਇਆ ਦੇਣ ਦਾ ਹੁਣ ਕਿਹਾ 20000 ਦਵਾਂਗੇ ਕਿਲੇ ਦਾ ਤੇ 20000 ਵੀ ਦੇਵਾਂਗੇ ਗਰਦੌਰੀਆਂ ਤੋਂ ਬਾਅਦ ਤੇ ਮੈਂ ਇਹਨੂੰ ਯਾਦ ਕਰਾਣਾ ਚਾਹਨਾ ਤੁਹਾਡਾ ਜਿਹੜਾ ਆਪ ਦਾ ਕਨਵੀਨਰ ਹੈ ਕੇਜਰੀਵਾਲ ਇਹਨੇ ਕਿਹਾ ਸੀ ਕਿ 20000 ਰੁਪਇਆ ਤੇ ਅਸੀਂ ਇਮੀਡੀਏਟਲੀ ਗਰਦੌਰੀਆਂ ਤੋਂ ਪਹਿਲੇ ਕੱਲ ਦਾ ਤੇ ਅਸੀਂ ਮੰਗ ਕਰਦੇ 20000 ਹੋਣਦੇ 30000 ਗਰਦੌਰੀਆਂ ਤੋਂ ਬਾਅਦ ਦੇ ਦੇ ਤੇ ਦੇਣਾ ਇਹਨੇ ਚਵਾਨੀ ਦੀ ਤੇ ਬਾਹਰ ਵੀ ਬੈਠੇ ਸੰਗਠਨਾਂ ਨੂੰ ਮੈਂ ਬੇਨਤੀ ਕਰੂੰਗਾ ਗਰੀਬ ਬੰਦਿਆਂ ਦੀ ਮਦਦ ਕਰੋ ਤਗੜੇ ਹੋ ਕੇ ਕੀਤੇ ਮਜ਼ਦੂਰਾਂ ਦੀ ਕਿਸਾਨਾਂ ਦੀ ਮਦਦ ਕਰੋ ਬਟ ਜਿਹੜਾ ਇਹ ਤੁਹਾਨੂੰ ਕਹਿੰਦਾ ਮੇਰੇ ਖਜ਼ਾਨੇ ਚ ਘੱਟੋ ਪੈਸੇ ਇਹਦੇ ਕੋ ਬਚ ਕੇ ਸਿੱਧਾ ਲਾਹ ਪਾਤਰੀਆਂ ਦੇ ਖਾਤੇ ਤੇ ਜਾਣ ਵਾਲੇ ਨੇ ਬਹੁਤ ਸਾਰੇ ਪੈਸੇ ਖੁਰਦ-ਬੁਰਦੇ ਦਾ ਕਰਦੇ ਨੇ